ਫਾਜ਼ਿਲਕਾ ਸੈਕਟਰ ਦੇ ਵਿੱਚ ਧੁੰਦ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਧੁੰਦ ਵਧਣ ਦੇ ਨਾਲ ਹੀ ਦੁਸ਼ਮਣ ਦੇਸ਼ ਵੱਲੋਂ ਆਪਣੀਆਂ ਨਾਪਾਕ ਹਰਕਤਾਂ ਕੀਤੀਆਂ ਜਾਂਦੀਆਂ, ਜਿਸ ਨੂੰ ਲੈ ਕੇ ਬੀਐਸਐਫ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੈ। ਅੱਜ ਫਾਜ਼ਿਲਕਾ ਦੀ ਡੀਸੀ ਮੈਡਮ ਸੇਨੂ ਦੁੱਗਲ, ਐਸਐਸਪੀ ਮਨਜੀਤ ਸਿੰਘ ਢੇਸੀ ਅਤੇ ਹੋਰ ਪੁਲਿਸ ਅਧਿਕਾਰੀ ਬੀਐਸਐਫ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਚੈਕਿੰਗ ਅਭਿਆਨ ਇਹਨਾਂ ਵੱਲੋਂ ਅੱਜ ਚਲਾਇਆ ਜਾ ਰਿਹਾ ਹੈ, ਜਿਨ੍ਹਾਂ ਵੱਲੋਂ ਸੈਕੰਡ ਡਿਫੈਂਸ ਲਾਈਨ ਦੇ ਨਾਲ-ਨਾਲ ਫਰੰਟ ਲਾਈਨ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਧੁੰਦ ਦੇ ਮੌਸਮ ਦੇ ਵਿੱਚ ਅਕਸਰ ਹੀ ਫਾਜ਼ਿਲਕਾ ਸੈਕਟਰ ਦੇ ਵਿੱਚੋਂ ਪਾਕਿਸਤਾਨ ਵੱਲ ਤੋਂ ਆਉਣ ਵਾਲੇ ਡਰੋਨ ਦੀ ਐਕਟੀਵਿਟੀ ਵੱਧ ਜਾਂਦੀ ਹੈ, ਜਿਸ ਨੂੰ ਲੈ ਕੇ ਬੀਐਸਐਫ ਜਿਹੜੀ ਲਗਾਤਾਰ ਅਲਰਟ ਰਹਿੰਦੀ ਹੈ। ਬੀਤੇ ਦਿਨ ਵੀ ਜਿਹੜਾ ਹੈ ਪੁਲਿਸ ਵੱਲੋਂ ਅਤੇ ਬੀਐਸਐਫ ਵੱਲੋਂ 6 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ। ਉਸ ਤੋਂ ਪਹਿਲਾਂ ਫਾਜ਼ਿਲਕਾ ਸੈਕਟਰ ਦੇ ਵਿੱਚ ਅੱਧਾ ਕਿਲੋ ਹੈਰੋਇਨ ਜੋ ਕਿ ਡਰੋਨ ਦੇ ਜ਼ਰੀਏ ਆਈ ਸੀ, ਉਸ ਨੂੰ ਬਰਾਮਦ ਕੀਤਾ ਗਿਆ ਸੀ। ਤਾਂ ਇਹਨਾਂ ਐਕਟੀਵਿਟੀ ਨੂੰ ਰੋਕਣ ਦੇ ਲਈ ਲਗਾਤਾਰ ਪੁਲਿਸ ਵੱਲੋਂ ਸੈਕੰਡ ਡਿਫੈਂਸ ਲਾਈਨ ਤੇ ਨਾਕੇ ਲਗਾਏ ਜਾਂਦੇ ਆ ਤੇ ਫਰੰਟ ਲਾਈਨ ਤੇ ਜਿਹੜੀ ਬੀਐਸਐਫ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਆਓ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਬੀਐਸਐਫ ਅਤੇ ਪੁਲਿਸ ਵੱਲੋਂ ਆਪਣੀ ਡਿਊਟੀ ਕੀਤੀ ਜਾ ਰਹੀ ਤੇ ਡੀਸੀ ਮੈਡਮ ਸੇਨੂ ਦੁੱਗਲ ਵੱਲੋਂ ਕਿਸ ਤਰ੍ਹਾਂ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਡੀ ਗੱਲਬਾਤ ਡੀਸੀ ਮੈਡਮ ਸੇਨੂ ਦੁੱਗਲ ਦੇ ਨਾਲ ਵੀ ਕਰਵਾਵਾਂਗੇ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖ ਲਓ। ਰਾਤ ਲਗਭਗ 1 ਵਜੇ ਦਾ ਸਮਾਂ ਹੈ ਤੇ ਡੀਸੀ ਮੈਡਮ ਸੇਨੂ ਦੁੱਗਲ ਫਾਜ਼ਿਲਕਾ ਸੈਕਟਰ ਦੀ ਬਾਰਡਰ ਲਾਈਨ ਤੇ ਮੌਜੂਦ ਹੈ। ਉਹਨਾਂ ਦੇ ਨਾਲ ਐਸਐਸਪੀ ਮਨਜੀਤ ਸਿੰਘ ਢੇਸੀ ਅਤੇ ਬੀਐਸਐਫ ਦੀ 55 ਬਟਾਲੀਅਨ ਦੇ ਕਮਾਂਡੈਂਟ ਕੇਐਨ ਤ੍ਰਿਪਾਠੀ ਵੀ ਇੱਥੇ ਮੌਜੂਦ ਹਨ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਅੱਜ ਕਿਸ ਤਰ੍ਹਾਂ ਦੇ ਨਾਲ ਅਭਿਆਨ ਚਲਾਇਆ ਗਿਆ ਹੈ ਤੇ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਾਡੀ ਕੋਆਰਡੀਨੇਸ਼ਨ ਹੁੰਦੀ ਹੈ ਹਮੇਸ਼ਾ, ਇਨਕੋਰਡ ਦੀ ਮੀਟਿੰਗਸ ਹੁੰਦੀ ਹੈ ਤੇ BSF and police personnel, because Fazilka ਇੱਕ ਬਾਰਡਰ ਡਿਸਟ੍ਰਿਕਟ ਹੈ ਤੇ ਇਸ ਕਰਕੇ ਸਾਡੇ ਆਪਸ 'ਚ ਰਾਬਤਾ ਹਮੇਸ਼ਾ ਹੁੰਦਾ ਹੈ। ਉਹੀ ਅਸੀਂ ਮੀਟਿੰਗਸ ਜਿਹੜੀਆਂ ਸਵੇਰੇ ਕਰਦੇ ਹਾਂ, ਜਿਹੜੀਆਂ ਅਸੀਂ ਇੰਸਟਰਕਸ਼ਨਸ ਦਿੰਦੇ ਹਾਂ, ਉਹਨੂੰ ਚੈੱਕ ਕਰਨ ਲਈ ਔਰ ਆਪਣੇ ਜਵਾਨ ਜਿਹੜੇ ਇਸ ਟਾਈਮ ਸਾਡੇ ਬਾਰਡਰ ਤੇ ਡਿਊਟੀ ਦੇ ਰਹੇ ਇਸ ਟਾਈਮ, ਅਸੀਂ ਉਹੀ ਸਾਰਾ ਦੇਖਣ ਲਈ ਆਏ ਸੀ ਔਰ ਤੁਹਾਨੂੰ ਮਿਲਣ ਲਈ ਆਏ ਸੀ।
ਧੁੰਦ 'ਚ ਤਾਂ ਨੈਚੁਰਲੀ ਐਕਟੀਵਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਡਰੋਨ ਐਕਟੀਵਿਟੀਜ਼ ਵੀ ਦੂਸਰੇ ਪਾਸੋਂ ਕਾਫੀ ਹੁੰਦੀ ਹੈ ਤੇ they have to be very alert. ਤੇ ਜਿਸ ਤਰ੍ਹਾਂ ਰਸਤੇ 'ਚ ਅਸੀਂ ਦੇਖਦੇ ਆਏ ਹਾਂ ਕਿ ਨਾਕੇ, ਪੁਲਿਸ ਵਾਲਿਆਂ ਨੇ ਵੀ ਨਾਕੇ ਲਗਾਏ ਹੋਏ ਆ, ਬੀਐਸਐਫ ਨੇ ਵੀ ਨਾਕੇ ਲਗਾਏ ਹੋਏ। ਡਿਟੇਲ ਸਾਰੀ ਦੱਸਣਗੇ ਕਿਹੜੇ ਕਿਹੜੇ ਨਾਕੇ ਆ। ਅਸੀਂ ਉਹੀ ਸਾਰਾ ਦੇਖਦੇ ਹੋਏ ਆਏ, ਸਾਰਿਆਂ ਨਾਲ ਗੱਲਬਾਤ ਕਰਦੇ ਹੋਏ ਆਏ।
ਸਰ, ਕਿਸ ਤਰ੍ਹਾਂ ਦੀ ਅੱਜ ਦੀ ਵਿਜ਼ਿਟ ਸੀਗੀ ਜੀ?
ਦੇਖੋ ਜੀ, ਇਦਾਂ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਹੈਗੀਆਂ ਨਸ਼ਿਆਂ ਦੇ ਉਲਟ, ਜਿਹੜਾ ਸਾਡਾ ਜਿਹੜਾ ਹੈਗਾ ਲਗਾਤਾਰ ਜਿਹੜਾ ਡਰਾਈਵ ਚੱਲ ਰਹੀ ਹੈ। ਸੋ ਸਾਡਾ ਬੀਇੰਗ ਅ ਬਾਰਡਰ ਡਿਸਟ੍ਰਿਕਟ ਫਾਜ਼ਿਲਕਾ, ਔਰ ਇੱਥੇ ਅਸੀਂ ਬੀਐਸਐਫ ਦੇ ਨਾਲ ਜੁਆਇੰਟ ਵਿਜ਼ਿਟਸ ਕਰਦੇ ਰਹਿੰਦੇ ਹਾਂ। ਅੱਜ ਸਾਡੇ ਡੀਸੀ ਸਾਹਿਬ ਨੇ ਵੀ ਅੱਜ ਇਦਾਂ ਅਸੀਂ ਇਕੱਠਿਆਂ ਨੇ, ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਤਾਂ ਬੀਐਸਐਫ ਅਲੋਂਗ, ਅਸੀਂ ਸਾਰਿਆਂ ਨੇ ਬਾਰਡਰ ਤੇ ਅੱਜ ਰਾਤੀ ਜਿਹੜੀ ਹੈਗੀ ਆ ਡਿਊਟੀਆਂ ਨੂੰ ਚੈੱਕ ਕੀਤਾ ਹੈਗਾ। ਸਾਡੀ ਫੋਰਸ ਦੀ ਤੈਨਾਤੀ ਹੈਗੀ ਆ ਇੱਥੇ, ਸਾਨੂੰ ਐਕਸਟਰਾ ਫੋਰਸ ਮਿਲੀ ਆ, ਸਪੈਸ਼ਲੀ ਜਿਹੜਾ ਦੇਖਦੇ ਹੋਏ ਅੱਜ ਕੱਲ੍ਹ ਜਿਹੜਾ ਇਸ ਵੇਲੇ ਫੌਗੀ ਵੈਦਰ ਹੈਗਾ ਆ, ਕਾਫੀ ਜ਼ਿਆਦਾ ਧੁੰਦ ਦੇ ਕਾਰਨ ਵਿਜ਼ਿਬਿਲਟੀ ਬਹੁਤ ਘੱਟ ਆ ਔਰ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਡਰੋਨ ਦੀ ਮੂਵਮੈਂਟ ਹੁੰਦੀ ਆ ਔਰ ਡਰੱਗਸ ਦਾ ਜਿਹੜੀ ਹੈਗੀ ਆ ਟਰਾਂਸ ਬਾਰਡਰ ਜਿਹੜੀ ਹੈਗੀ ਆ, ਇਸ ਵੇਲੇ ਨੈਟਵਰਕ ਕਾਫੀ ਜ਼ਿਆਦਾ ਵਲਨਰੇਬਲ ਹੈਗਾ ਸਾਡੇ ਲਈ। ਸੋ ਇਹਦੇ ਸਬੰਧ ਵਿੱਚ ਰਾਤੀ ਅਸੀਂ ਅੱਜ ਡਿਊਟੀਆਂ ਵਗੈਰਾ ਸਾਰੀ ਫੋਰਸ ਨੂੰ ਦੇਖਣ ਆਏ ਆ, ਚੈਕਿੰਗ ਕਰਨ ਆਏ ਆ। ਇੱਥੇ ਬੀਓਪੀ ਹੈਗੀ ਇੱਥੇ ਸਵਾਰ ਵਾਲਾ ਤੋਂ, ਇੱਥੇ ਅੱਜ ਅਸੀਂ ਇੱਥੋਂ ਲੰਘ ਰਹੇ ਹੈਗੇ ਆ। ਅੱਗੇ ਸਾਡੇ ਨਾਕੇ ਸਾਰੇ ਲੱਗੇ ਆ, ਬਾਰਡਰ ਪੈਟਰੋਲ ਸਾਡੇ ਵਹੀਕਲ ਹੈਗੇ ਆ, ਜੁਆਇੰਟ ਬੀਐਸਐਫ ਦੇ ਨਾਲ ਪੈਟਰੋਲਿੰਗ ਔਰ ਸਰਚ ਆਪਰੇਸ਼ਨ ਲਗਾਤਾਰ ਚੱਲ ਰਹੇ ਆ, ਸਵੇਰੇ ਵੀ, ਦਿਨ ਦੇ ਟਾਈਮ ਵੀ ਔਰ ਰਾਤ ਨੂੰ ਵੀ। ਤਕਰੀਬਨ 150 ਬੰਦਾ ਸਾਡਾ ਪੁਲਿਸ ਦਾ ਇਸ ਵੇਲੇ ਰਾਤ ਨੂੰ ਔਰ ਦਿਨੇ ਵੱਖਰੇ ਵੱਖਰੀਆਂ ਡਿਊਟੀਆਂ 'ਚ ਇਨਵੋਲਵ ਹੈਗਾ। ਅੱਜ ਵੀ ਜਿੱਦਾਂ ਕਿ ਸਾਡੇ ਬੀਓਪੀ ਦੇ ਕੋਲ ਹੀ ਉੱਥੇ ਸਦਰ ਜਲਾਲਾਬਾਦ ਦੇ ਵਿੱਚ ਦੋ ਵੱਖਰੇ ਵੱਖਰੀਆਂ ਲੋਕੇਸ਼ਨਸ ਤੋਂ 6 ਕੇਜੀ ਹੈਰੋਇਨ ਜਿਹੜੀ ਹੈਗੀ ਆ ਉਹਦੀ ਰਿਕਵਰੀ ਹੋਈ ਆ। ਸੋ ਸਸਪੈਕਟਡ ਡਰੋਨ ਡ੍ਰੌਪਿੰਗ ਸੀਗੀ। ਸੋ ਇਹਦੇ ਲਈ ਲਗਾਤਾਰ ਜਿਹੜੇ ਹੈਗੇ ਪ੍ਰਯਾਸ ਚੱਲ ਰਹੇ ਆ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਹਨੂੰ ਦਬਿਸ਼ ਬਣਾ ਸਕੀਏ ਔਰ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਆ ਸਮਗਲਰਸ ਦੇ ਉਲਟ ਕਾਰਵਾਈ ਕਰ ਸਕੀਏ।
जय हिंद। सीमा सुरक्षा बल अंतर्राष्ट्रीय सीमांत क्षेत्र फाजिल्का के पास अपनी ड्यूटियों में तैनात है। स्थानीय प्रशासन और स्थानीय पुलिस, इनके साथ मिलकर हम राष्ट्र विरोधी तत्वों के खिलाफ अपनी कार्रवाई जारी रखे हैं। राष्ट्र की सुरक्षा के साथ साथ ही स्थानीय प्रशासन के मिलाप के साथ अपराधी प्रवृत्ति के लोगों की गतिविधियों पर अंकुश लगाना हमारा उद्देश्य है। स्थानीय जिलाधिकारी, पुलिस प्रशासन प्रमुख और पुलिस और सभी गणमान्य लोग के साथ साथ स्थानीय प्रशासन का पूरा सहयोग हमें मिलता है। चाहे मौसम कैसा भी हो, परिस्थितियां चाहे कितनी भी विपरीत हों, हमारा आपसी मेल भाव, आपसी तालमेल देश की सुरक्षा और स्थानीय कानून व्यवस्था के बनाए रखने में हमेशा आला दर्जे का मेंटेन किया जाता है।
सर, जैसे जैसे फोग बढ़ रहा है, वैसे वैसे चैलेंज भी बढ़ता है।
मौसम की परिस्थितियां जितनी विपरीत होती जाती हैं, हमारे लिए एक नई चुनौती देता है। इसीलिए इस चुनौती के साथ और मिलजुल कर कैसे इनका मुकाबला किया जाए, स्थानीय प्रशासन में डीसी मैडम, एसएसपी साहब, उनकी पूरी टीम के साथ मिलकर हम मौके पे ही, ताकि हालात कैसे हैं, इनसे लड़ने के लिए हमें और क्या सुविधाएं चाहिए, जो सुविधाएं हमें मिली हुई हैं उनका बेहतर उपयोग कैसे किया जा सके, चाहे मैन पावर हो, चाहे रिसोर्सेज हो, इसके लिए हमारा प्रयास जारी है।
Thank you sir.
Second defence line ਤੇ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਤੇ ਫਰੰਟ ਲਾਈਨ ਦੀ ਅੱਜ ਡੀਸੀ ਮੈਡਮ ਸੇਨੂ ਦੁੱਗਲ ਵੱਲੋਂ ਚੈਕਿੰਗ ਕੀਤੀ ਗਈ ਹੈ। ਉਹਨਾਂ ਦੇ ਨਾਲ ਐਸਐਸਪੀ ਮਨਜੀਤ ਸਿੰਘ ਢੇਸੀ ਅਤੇ ਡੀਐਸਪੀ ਅਤੁਲ ਸੋਨੀ ਅਤੇ ਨਾਲ ਉਹਨਾਂ ਦੇ ਡੀਐਸਪੀ ਸੁਬੇਗ ਸਿੰਘ ਵੀ ਮੌਜੂਦ ਸਨ। ਇਸ ਦੇ ਨਾਲ ਹੀ ਬੀਐਸਐਫ ਦੀ 55 ਬਟਾਲੀਅਨ ਦੇ ਕਮਾਂਡੈਂਟ ਕੇਐਨ ਤ੍ਰਿਪਾਠੀ ਵੀ ਉਹਨਾਂ ਦੇ ਨਾਲ ਇਸ ਵਿਜ਼ਿਟ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਵੱਲੋਂ ਅੱਜ ਔਚਕ ਨਿਰੀਖਣ ਕੀਤਾ ਗਿਆ ਤੇ ਨਾਲ ਹੀ ਇੱਥੇ ਨਾਕਿਆਂ ਦੀ ਚੈਕਿੰਗ ਵੀ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦੇਣਾ ਕਿਸ ਤਰ੍ਹਾਂ ਦੇ ਨਾਲ ਇੱਥੇ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਅੱਜ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ ਹੈ। ਤੇ ਇੱਥੇ ਨਾਕੇ ਤੇ ਮੇਰੇ ਨਾਲ ਮੌਜੂਦ ਹੈ ਮੈਡਮ ਵੀਰਾ ਰਾਣੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੀ ਮੈਡਮ, ਕਿਸ ਤਰ੍ਹਾਂ ਦਾ ਨਾਕਾ ਹੈ ਔਰ ਚੈਕਿੰਗ ਕਿਸ ਤਰ੍ਹਾਂ ਦੀ ਕੀਤੀ ਗਈ ਹੈ ਅੱਜ?
ਹਾਂਜੀ, ਇਹ ਡਿਫੈਂਸ ਦੇ ਨਾਕੇ ਲੱਗੇ ਹੋਏ ਇੱਥੇ ਆਸਫ ਵਾਲਾ ਦੇ ਨੇੜੇ, ਥਾਂ ਥਾਂ ਤੇ, ਫਾਜ਼ਿਲਕਾ ਹਰੇਕ ਜਗ੍ਹਾ ਤੇ ਨਾਕੇ ਲੱਗੇ ਹੋਏ।
ਜੀ।
ਜਿੱਥੇ ਚੈਕਿੰਗ ਅੱਜ ਮੇਰੀ ਸੀਗੀ, ਇੰਚਾਰਜ ਵੂਮਨ ਸੈੱਲ ਫਾਜ਼ਿਲਕਾ।
ਜੀ ਮੈਮ, ਕਿੰਨੇ ਕਰਮਚਾਰੀ ਇੱਥੇ ਤੁਹਾਡੇ ਨਾਲ ਤੈਨਾਤ ਸੀਗੇ ਔਰ ਡੀਸੀ ਮੈਡਮ ਨੇ ਕੀ ਹਦਾਇਤਾਂ ਕੀਤੀਆਂ ਤੁਹਾਨੂੰ?
ਹਾਂਜੀ, ਮੇਰੇ ਨਾਲ ਚਾਰ ਕਰਮਚਾਰੀ ਹੈਗੇ ਸੀਗੇ।
ਜੀ।
ਤਿੰਨ ਅਸੀਂ ਨਾਕੇ ਤੇ ਚੈਕਿੰਗ ਤੇ ਆਏ ਸੀ, ਚੈਕਿੰਗ ਕਰਨ ਆਏ ਸੀਗੇ।
ਹੋਰ ਕਿੰਨੇ ਨਾਕੇ ਇਸ ਰੋਡ ਦੇ ਉੱਪਰ ਲੱਗੇ ਹੋਏ ਹੈ ਜੀ?
ਇਸ ਰੋਡ ਤੇ ਫਾਜ਼ਿਲਕਾ ਵਿੱਚ ਨਾਕੇ ਲੱਗੇ ਹੋਏ ਆ, ਮੌਜ਼ਮ ਨਾਕਾ ਲੱਗਾ, ਕਾਵਾਂਵਾਲੀ ਪੱਤਨ ਨਾਕਾ ਲੱਗਾ ਔਰ ਸਬ ਡਿਵੀਜ਼ਨ ਫਾਜ਼ਿਲਕਾ, ਜਲਾਲਾਬਾਦ, ਸਾਰੇ ਜ਼ਿਲ੍ਹੇ ਵਿੱਚ ਨਾਕੇ ਲੱਗੇ ਆ ਅਲੱਗ-ਅਲੱਗ ਜਗ੍ਹਾ।
ਜੀ ਮੈਮ, ਕੀ ਕਹੋਗੇ, ਕਿਸ ਤਰ੍ਹਾਂ ਦੇ ਨਾਲ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ? ਕੋਈ ਵਹੀਕਲ ਅਗਰ ਗੁਜ਼ਰਦਾ ਹੈ ਤਾਂ ਉਹਨੂੰ ਕਿਵੇਂ ਜਾਂਚ ਕੀਤੀ ਜਾਂਦੀ ਹੈ ਤੇ ਕਿਵੇਂ ਸਾਰਾ ਕੁਝ ਤੁਹਾਡੀ ਡਿਊਟੀ ਦੇ ਵਿੱਚ ਸ਼ਾਮਿਲ ਰਹਿੰਦਾ ਹੈ?
ਹਾਂਜੀ, ਜਦੋਂ ਕੋਈ ਵਹੀਕਲ ਨਿਕਲਦਾ, ਉਹਦੇ ਸਪੈਸ਼ਲ ਖੜਵਾ ਕੇ ਪੂਰੀ ਚੈਕਿੰਗ ਕੀਤੀ ਜਾਂਦੀ ਹੈ।
ਜੀ।
ਤੇ ਅੱਗੇ ਪਿੱਛੇ ਕਰਕੇ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾਂਦੀ ਹੈ।
ਤਾਂ ਬਿਲਕੁਲ ਜੀ, ਮੈਡਮ ਦਾ ਕਹਿਣਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਸੀਟਾਂ ਅੱਗੇ ਪਿੱਛੇ ਕਰਵਾ ਕੇ ਤੇ ਪੂਰੀ ਹਰ ਤਰੀਕੇ ਦੀ ਜਿਹੜੀ ਜਾਂਚ ਹੈ ਉਹ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਬਾਰਡਰ ਵੱਲ ਤੋਂ ਜਿੰਨੇ ਵਹੀਕਲ ਆਉਂਦੇ ਆ, ਉਹਨਾਂ ਦੀ ਚੈਕਿੰਗ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਇਆ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਅੱਜ ਸੈਕਿੰਡ ਡਿਫੈਂਸ ਲਾਈਨ ਤੇ ਨਾਕਾ ਲੱਗਿਆ, ਜਿਸ ਨੂੰ ਚੈੱਕ ਕਰਨ ਦੇ ਲਈ ਐਸਐਸਪੀ ਮਨਜੀਤ ਸਿੰਘ ਢੇਸੀ, ਇਸ ਦੇ ਨਾਲ ਹੀ ਡੀਸੀ ਮੈਡਮ ਸੇਨੂ ਦੁੱਗਲ, ਡੀਐਸਪੀ, ਬੀਐਸਐਫ ਦੇ ਕਮਾਂਡੈਂਟ ਤੇ ਹੋਰ ਵੀ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਹੋਏ ਸੀ।
ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਅੱਜ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਬੀਐਸਐਫ ਦੇ ਨਾਲ ਮਿਲ ਕੇ ਜਿਹੜਾ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਫਾਜ਼ਿਲਕਾ ਦੀ ਡੀਸੀ ਮੈਡਮ ਸੇਨੂ ਦੁੱਗਲ, ਐਸਐਸਪੀ ਮਨਜੀਤ ਸਿੰਘ ਢੇਸੀ ਅਤੇ ਬੀਐਸਐਫ ਦੀ 55 ਬਟਾਲੀਅਨ ਦੇ ਕਮਾਂਡੈਂਟ ਦੇ ਨਾਲ-ਨਾਲ ਡੀਐਸਪੀ ਅਤੁਲ ਸੋਨੀ ਅਤੇ ਡੀਐਸਪੀ ਸੁਬੇਗ ਸਿੰਘ ਵੀ ਇਸ ਅਭਿਆਨ ਦੇ ਵਿੱਚ ਸ਼ਾਮਲ ਰਹੇ ਹਨ। ਇਸ ਦੇ ਨਾਲ ਹੀ ਪੁਲਿਸ ਕਰਮਚਾਰੀ ਅਤੇ ਬੀਐਸਐਫ ਦੇ ਜਵਾਨ ਵੀ ਅੱਜ ਦੇ ਇਸ ਅਭਿਆਨ ਦੇ ਵਿੱਚ ਸ਼ਾਮਿਲ ਰਹੇ ਹਨ, ਜਿਨ੍ਹਾਂ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਡਿਊਟੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਫਰੰਟ ਲਾਈਨ ਅਤੇ ਸੈਕਿੰਡ ਡਿਫੈਂਸ ਲਾਈਨ ਤੇ ਜਿਹੜਾ ਹੈ ਪੁਲਿਸ ਅਤੇ ਬੀਐਸਐਫ ਦੇ ਜਵਾਨ ਤੈਨਾਤ ਹਨ। ਇਸੇ ਤਰ੍ਹਾਂ ਹੀ ਨਵੀਂ ਨਵੀਂ ਅਪਡੇਟ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੈਮਰਾਮੈਨ ਉਮੇਸ਼ ਕੁਮਾਰ ਦੇ ਨਾਲ ਰੁਪੇਸ਼ ਬਾਂਸਲ, RB Live Media, Fazilka.